ਗਿੱਦੜਬਾਹਾ ਦੇ 20 ਪਿੰਡਾਂ 'ਚ ਨਹੀਂ ਬਲਕਿ 14 ਪਿੰਡਾਂ 'ਚ ਹੋਣਗੀਆਂ ਪੰਚਾਇਤੀ ਚੋਣਾਂ, ਕਿਉਂਕਿ ਪੂਰੇ ਪੰਜਾਬ ਦੇ ਨਾਲ ਜਿੱਥੇ ਗਿੱਦੜਬਾਹਾ ਦੇ ਵਿੱਚ ਵੀ ਪੰਚਾਇਤੀ ਚੋਣਾਂ ਹੋਈਆਂ ਸਨ, ਤਾਂ ਉੱਥੇ ਹੀ ਗਿੱਦੜਬਾਹਾ ਦੇ 20 ਅਜਿਹੇ ਪਿੰਡ ਸਨ ਜਿਨ੍ਹਾਂ ਪਿੰਡਾਂ ਦੀਆਂ ਚੋਣਾਂ ਜਿਹੜੀਆਂ ਰੱਦ ਕਰ ਦਿੱਤੀਆਂ ਗਈਆਂ ਸਨ। ਕਿਹਾ ਜਾ ਰਿਹਾ ਸੀਗਾ ਕਿ ਬਿਨਾਂ ਮੁਕਾਬਲੇ ਜੇਤੂ ਇੱਥੇ ਜਿਹੜਾ ਉਹ ਉਮੀਦਵਾਰ ਉਹ ਐਲਾਨ ਦਿੱਤੇ ਸਨ। ਤਾਂ ਕਾਂਗਰਸ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀਆਂ ਰਿਟਾਂ ਪਾਈਆਂ ਗਈਆਂ, ਉਸ ਤੋਂ ਬਾਅਦ ਚੋਣ ਕਮਿਸ਼ਨ ਨੇ ਜਿਹੜੀ ਉਹ 20 ਪਿੰਡਾਂ ਦੇ ਚੋਣ ਆ ਜਿਹੜੀ ਉਹ ਰੱਦ ਕਰ ਦਿੱਤੇ ਸਨ। ਤਾਂ ਉਸ ਤੋਂ ਬਾਅਦ ਐਮਐਲਏ ਇਲੈਕਸ਼ਨ ਆਇਆ, ਬਾਈ ਇਲੈਕਸ਼ਨ ਆਇਆ, ਤਾਂ ਉਸੇ ਦੌਰਾਨ ਹੀ ਇੱਕ ਫੈਸਲਾ ਵੀ ਆਇਆ ਕਿ ਜਿਹੜੇ ਇਹ ਪਿੰਡਾਂ ਦੀਆਂ ਚੋਣਾਂ ਰੱਦ ਹੋਈਆਂ ਨੇ, ਤਾਂ ਜਿਨ੍ਹਾਂ ਨੂੰ ਬਿਨਾਂ ਮੁਕਾਬਲੇ ਜੇਤੂ ਸਰਪੰਚ ਪੰਚ ਐਲਾਨਿਆ ਗਿਆ, ਤਾਂ ਉਹਨਾਂ ਨੂੰ ਹੀ ਦੁਬਾਰਾ ਫੇਰ ਜਿਹੜਾ ਉਹ ਐਲਾਨ ਕਰ ਦਿੱਤਾ ਜਾਵੇ। ਤਾਂ ਉਸ ਤੋਂ ਬਾਅਦ ਕਈ ਪਿੰਡਾਂ ਦੇ ਜਿਹੜੇ ਸਰਪੰਚ ਪੰਚ ਆ ਉਹ ਉਹੀ ਐਲਾਨ ਕਰ ਦਿੱਤੇ ਸਨ ਜੋ ਬਿਨਾਂ ਮੁਕਾਬਲਾ ਜੇਤੂ ਹੋਏ ਸਨ। ਤਾਂ ਤੁਹਾਨੂੰ ਦੱਸ ਦਈਏ ਕਿ ਤਕਰੀਬਨ 20 ਪਿੰਡਾਂ ਦੇ ਵਿੱਚੋਂ ਜੇ ਆਪਾਂ ਗੱਲ ਕਰੀਏ ਤਾਂ ਸਾਰੇ ਪਿੰਡਾਂ ਦੇ ਵਿੱਚ ਸਰਪੰਚ ਬਣਾ ਦਿੱਤੇ ਗਏ ਸਨ, ਤਾਂ ਉਸ ਤੋਂ ਇਲਾਵਾ ਪੰਚ ਵੀ ਬਣਾ ਦਿੱਤੇ ਗਏ ਸਨ। ਸਿਰਫ ਇੱਕ ਪਿੰਡ ਦੌਲਾ, ਦੌਲੇ ਪਿੰਡ ਦੇ ਵਿੱਚ ਸਰਪੰਚ ਦੀ ਜਿਹੜੀ ਚੋਣ ਆ ਉਹ ਵੀ ਹੋਣੀ ਹੈ ਔਰ ਨਾਲ ਨਾਲ ਪੰਚਾਂ ਦੀ ਚੋਣ ਵੀ ਹੋਣੀ ਹੈ। ਜਿਹੜਾ ਕਿਹਾ ਜਾ ਰਿਹਾ ਕਿ 20 ਪਿੰਡਾਂ ਦੇ ਵਿੱਚ ਚੋਣਾਂ ਹੋਣਗੀਆਂ, ਮਾਮਲਾ ਬੇਸ਼ੱਕ ਉਹ 20 ਪਿੰਡਾਂ ਦਾ ਸੀ, ਪਰ 20 ਪਿੰਡਾਂ ਦੇ ਵਿੱਚੋਂ ਬਹੁਤ ਸਾਰੇ ਪਿੰਡਾਂ ਨੂੰ ਜਿਹੜਾ ਉਹ ਪਿੰਡਾਂ ਦੇ ਪੰਚ ਤੇ ਸਰਪੰਚਾਂ ਨੂੰ ਪ੍ਰਮਾਣ ਪੱਤਰ ਉਹ ਦੇ ਦਿੱਤੇ ਗਏ ਸਨ। ਜੇ ਕਹਿ ਲਈਏ ਕਿ ਸਰਪੰਚਾਂ ਨੂੰ ਤਾਂ ਸਾਰਿਆਂ ਨੂੰ ਹੀ ਪ੍ਰਮਾਣ ਪੱਤਰ ਜਿਹੜੇ ਉਹ ਦੇ ਦਿੱਤੇ ਗਏ ਸਨ, ਸਰਪੰਚ ਤਾਂ ਸਾਰੇ ਪਿੰਡਾਂ ਦੇ ਵਿੱਚ ਬਣ ਹੀ ਚੁੱਕੇ ਨੇ, ਸਿਰਫ ਦੌਲੇ ਪਿੰਡ ਨੂੰ ਛੱਡ ਕੇ। ਦੌਲੇ ਪਿੰਡ ਦੇ ਵਿੱਚ ਸਰਪੰਚੀ ਦੀ ਚੋਣ ਵੀ ਹੋਵੇਗੀ, ਨਾਲ ਪੰਚਾਂ ਦੀ ਚੋਣ ਵੀ ਹੋਵੇਗੀ। ਜੇਕਰ ਆਪਾਂ ਬਾਕੀ 14 ਪਿੰਡਾਂ ਦੀ ਗੱਲ ਕਰੀਏ ਤਾਂ 14 ਪਿੰਡਾਂ ਦੇ ਵਿੱਚ ਪੂਰੇ ਪਿੰਡ ਦੇ ਵਿੱਚ ਪੰਚਾਂ ਦੀ ਚੋਣ ਤਾਂ ਨਹੀਂ ਹੋਵੇਗੀ, ਕਿਉਂਕਿ ਹਰੇਕ ਪਿੰਡ ਦੇ ਵਿੱਚ ਕਿਸੇ 'ਚ ਕੋਈ ਕਿਸੇ ਪਿੰਡ ਦਾ ਇੱਕ ਵਾਰਡ ਹੈ, ਕਿਸੇ ਪਿੰਡ ਦੇ ਦੋ ਵਾਰਡ ਹੈ ਔਰ ਕਿ ਵੱਧ ਤੋਂ ਵੱਧ ਕਿਸੇ ਪਿੰਡ ਦੇ ਤਿੰਨ ਵਾਰਡ ਹੈ। ਤਾਂ ਪੂਰੇ ਪੰਚਾਇਤ ਕਹਿ ਲਈਏ ਕਿ ਪੂਰੇ ਮੈਂਬਰਾਂ ਦੀ ਚੋਣ ਵੀ ਇਹਨਾਂ 14 ਪਿੰਡਾਂ 'ਚ ਨਹੀਂ ਹੋਵੇਗੀ, ਸਿਰਫ ਇੱਕ ਇੱਕ ਦੋ ਦੋ ਵਾਰਡ ਹੀ ਰਹਿੰਦੇ ਹੈ ਜਿਨ੍ਹਾਂ ਦਾ ਕੋਈ ਫੈਸਲਾ ਨਹੀਂ ਆਇਆ, ਤਾਂ ਉੱਥੇ ਹੀ ਉਹਨਾਂ ਹੀ ਪੰਚਾਂ ਦੀ ਜਿਹੜੀ ਚੋਣ ਹੋਵੇਗੀ। ਕਿਹਾ ਜਾ ਰਿਹਾ ਕਿ ਇਕੱਲੇ ਪੰਚਾਂ ਦੀ ਚੋਣ ਹੋਵੇਗੀ, ਜ਼ਰੂਰ ਪੰਚਾਂ ਦੀ ਚੋਣ ਹੋਵੇਗੀ, ਪਰ ਸਾਰੇ ਪੰਚਾਂ ਦੀ ਚੋਣ ਤਾਂ ਨਹੀਂ ਹੋਵੇਗੀ, ਕਿਉਂਕਿ ਇਹ ਲਿਸਟ ਜਿਹੜੀ ਪੂਰੀ ਦੀ ਪੂਰੀ ਦਿੱਤੀ ਗਈ ਹੈ 14 ਪਿੰਡਾਂ ਦੀ, ਇਹਦੇ ਵਿੱਚ ਜ਼ਿਕਰ ਇਹ ਜ਼ਰੂਰ ਕੀਤਾ ਗਿਆ ਕਿ ਕਿਹੜੇ ਪਿੰਡ ਦੇ ਵਿੱਚ ਕਿਹੜੇ ਵਾਰਡ ਦੀ ਜਿਹੜੀ ਉਹ ਪੰਚ ਦੀ ਚੋਣ ਹੋਵੇਗੀ। ਕਿਸੇ ਪਿੰਡ ਦੇ ਵਿੱਚ ਇੱਕ ਹੈ, ਕਿਸੇ ਪਿੰਡ ਦੇ ਵਿੱਚ ਦੋ ਦੋ ਪੰਚ ਬਣਨ ਨੂੰ ਰਹਿੰਦੇ ਆ, ਤਾਂ ਉਹਨਾਂ ਦੀ ਜਿਹੜੀ ਚੋਣ ਹੈ ਇਹ 14 ਪਿੰਡਾਂ ਦੇ ਵਿੱਚ ਹੋਵੇਗੀ। ਬੇਸ਼ੱਕ ਪਿੰਡ 20 ਸਨ, ਪਰ ਬਹੁਤ ਸਾਰੇ ਪਿੰਡ ਹੈ ਜਿਹੜੇ ਉਹ ਸਰਪੰਚ ਆ ਜਿਹੜੇ ਬਿਨਾਂ ਮੁਕਾਬਲਾ ਜੇਤੂ ਪੂਰੀ ਦੀ ਪੂਰੀ ਪੰਚਾਇਤ ਜਿਹੜੀ ਉਹ ਐਲਾਨ ਦਿੱਤੀ ਗਈ ਸੀ ਤੇ ਉਹਨਾਂ ਨੂੰ ਪ੍ਰਮਾਣ ਪੱਤਰ ਵੀ ਪਿਛਲੇ ਦਿਨਾਂ ਦੇ ਵਿੱਚ ਦੇ ਦਿੱਤੇ ਗਏ ਸਨ। ਤਾਂ ਇਸ ਤੋਂ ਇਲਾਵਾ ਉਹਨਾਂ ਨੂੰ ਹੁਣ ਸਹੁੰ ਵੀ ਜਿਹੜੀ ਉਹ ਚੁਕਾਈ ਜਾ ਚੁੱਕੀ ਹੈ। ਤਾਂ ਜ਼ਿਕਰ ਜਿੱਥੇ ਵੀ ਆਉਂਦਾ ਤਾਂ 20 ਪਿੰਡਾਂ ਦਾ ਹੀ ਆਉਂਦਾ, ਪਰ ਮਾਮਲਾ ਇਹ 20 ਪਿੰਡਾਂ ਦਾ ਨਹੀਂ ਹੈ। ਹੁਣ ਇਹ ਜਿਹੜੀਆਂ ਚੋਣਾਂ ਨੇ 14 ਪਿੰਡਾਂ ਦੇ ਵਿੱਚ ਹੋਣ ਜਾ ਰਹੀਆਂ, ਉਹ ਵੀ ਵਾਰਡਬੰਦੀ ਨਾਲ ਹੋਣ ਜਾ ਰਹੀਆਂ, ਇੱਕ ਵਾਰਡ 'ਚ ਹੋਵੇਗੀ, ਦੋ ਵਾਰਡ 'ਚ ਹੋਵੇਗੀ, ਇਸ ਤਰੀਕੇ ਨਾਲ। ਔਰ ਦੌਲੇ ਪਿੰਡ ਦੇ ਵਿੱਚ ਜਿਹੜੀ ਪੂਰੀ 9 ਵਾਰਡਾਂ ਦੇ ਵਿੱਚ ਹੀ ਪੰਚਾਇਤ ਜਿਹੜੀਆਂ ਪੰਚਾਂ ਦੀ ਚੋਣ ਵੀ ਹੋਵੇਗੀ ਤੇ ਸਰਪੰਚ ਦੀ ਜਿਹੜੀ ਚੋਣ ਵੀ ਹੋਵੇਗੀ। ਬੇਸ਼ੱਕ ਤੋਂ ਪਹਿਲਾਂ ਇਹ 20 ਪਿੰਡਾਂ ਦੀਆਂ ਚੋਣਾਂ ਜਿਹੜੀਆਂ ਰੱਦ ਕਰ ਦਿੱਤੀਆਂ ਸਨ, ਚੋਣ ਕਮਿਸ਼ਨ ਵੱਲੋਂ ਜਿਹੜੀਆਂ ਰੱਦ ਕਰ ਦਿੱਤੀਆਂ ਗਈਆਂ ਸਨ। ਤਾਂ ਹਾਈ ਕੋਰਟ ਤੋਂ ਬਾਅਦ ਉਸ ਤੋਂ ਬਾਅਦ ਆਦੇਸ਼ ਆਇਆ ਕਿ ਇਹਨਾਂ ਪਿੰਡਾਂ ਦੇ ਵਿੱਚ ਉਹਨਾਂ ਹੀ ਜਿਹੜੇ ਸਰਪੰਚ ਪੰਚ ਉਹਨਾਂ ਨੂੰ ਐਲਾਨ ਦਿੱਤਾ ਜਾਵੇ। ਤਾਂ ਪਿਛਲੇ ਦਿਨਾਂ ਦੇ ਵਿੱਚ ਇਹ ਜਿਹੜਾ ਐਲਾਨ ਇੱਥੇ ਉਹ ਹੋ ਗਿਆ ਸੀਗਾ। ਤਾਂ ਹੁਣ ਗਿੱਦੜਬਾਹਾ ਦੇ 14 ਪਿੰਡ ਆ ਜਿਹੜੇ, ਜਿਨ੍ਹਾਂ ਦੇ ਵਿੱਚ ਪੰਚਾਂ ਦੀ ਜਿਹੜੀ ਉਹ ਚੋਣ ਹੋਵੇਗੀ। ਤਾਂ ਬਾਕੀ ਦੇ ਪਿੰਡ ਆ ਜਿਹੜੇ ਉੱਥੇ ਸਰਪੰਚ ਪੰਚ ਆ, ਜੇ ਕਹਿ ਲਈਏ ਕਿ ਪੂਰੀ ਪੰਚਾਇਤ ਆ ਜਿਹੜੀ ਉਹ ਬਣ ਚੁੱਕੀ ਹੈ। ਤਾਂ ਚੋਣਾਂ ਦਾ ਮਾਹੌਲ ਫੇਰ ਆ ਗਿਆ। 15 ਤਰੀਕ ਨੂੰ ਜਿਹੜੀਆਂ ਗਿੱਦੜਬਾਹਾ ਹਲਕੇ ਦੇ ਵਿੱਚ 14 ਪਿੰਡ ਹੈ, ਤੁਹਾਨੂੰ ਇੱਥੇ ਚੋਣਾਂ ਦੇਖਣ ਨੂੰ ਮਿਲਣਗੀਆਂ। ਤੇ ਦੇਖਦੇ ਹਾਂ ਕਿ ਹੁਣ ਇਹਨਾਂ ਚੋਣਾਂ ਦਾ ਕੀ ਨਤੀਜਾ ਹੋਵੇਗਾ। ਬਾਕੀ ਦੇ ਜਿਹੜੇ ਪਿੰਡ ਹੈ, ਰਿਟਾਂ ਤਾਂ ਉਹਨਾਂ ਨੇ ਵੀ ਪਾਈਆਂ ਸਨ, ਪਰ ਕਿਤੇ ਨਾ ਕਿਤੇ ਉਹ ਇੱਕ ਤਰੀਕੇ ਨਾਲ ਆਪਾਂ ਖਾਰਜੀ ਕਹਿ ਸਕਦੇ ਹਾਂ, ਕਿਉਂਕਿ ਉੱਥੇ ਪੰਚਾਇਤਾਂ ਬਣ ਚੁੱਕੀਆਂ ਨੇ। ਕੀ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਪਿੰਡਾਂ ਦੇ ਵਿੱਚ ਵੀ ਤੁਹਾਨੂੰ ਅਜਿਹਾ ਕੁਝ ਦੇਖਣ ਨੂੰ ਮਿਲੂਗਾ ਕਿ ਦੁਬਾਰਾ ਫੇਰ ਕੋਈ ਰਿਟ ਪਟੀਸ਼ਨ ਦਾਇਰ ਕਰਦਾ ਹੈ, ਜਾਂ ਸੁਪਰੀਮ ਕੋਰਟ ਦਾ ਰੁਖ ਇਹਨਾਂ ਪਿੰਡਾਂ ਦੇ ਵਿੱਚੋਂ ਕਿੰਨੇ ਕੁ ਪਿੰਡ ਕਰਦੇ ਆ? ਕਿਉਂਕਿ ਜਿਹੜੇ ਪਿੰਡ ਐਲਾਨ ਕਰ ਦਿੱਤੇ ਗਏ ਹੈ, ਸਰਪੰਚ ਪੰਚ ਚੁਣ ਦਿੱਤੇ ਗਏ ਆ, ਉੱਥੇ ਵੀ ਜੇ ਕਹਿ ਲਈਏ ਕਿ ਇਹੀ ਦੋਸ਼ ਲਗਾਇਆ ਗਿਆ ਸੀ ਕਿ ਕਾਗਜ਼ ਤਾਂ ਵਾਪਸ ਕਿਸੇ ਨੇ ਨਹੀਂ ਲਏ, ਧੱਕੇ ਨਾਲ ਹੀ ਜਿਹੜੇ ਉਹ ਕਾਗਜ਼ ਵਾਪਸ ਸਾਡੇ ਕੀਤੇ ਗਏ। ਤਾਂ ਰੋਸ ਕਿਤੇ ਨਾ ਕਿਤੇ ਜ਼ਰੂਰ ਸੀਗਾ। ਤੁਸੀਂ ਦੇਖਿਆ ਕਿ ਗਿੱਦੜਬਾਹਾ ਦੇ ਵਿੱਚ ਧਰਨਾ ਵੀ ਵੱਡੇ ਪੱਧਰ ਤੇ ਲੱਗਿਆ ਰਿਹਾ, ਰਾਜਾ ਵੜਿੰਗ ਦੇ ਅਧੀਨ ਵੀ ਲੱਗਿਆ ਰਿਹਾ ਔਰ ਸੁਖਬੀਰ ਬਾਦਲ ਜੀ ਵੀ ਧਰਨੇ ਦੇ ਉੱਪਰ ਪਹੁੰਚੇ ਸਨ। ਤਾਂ ਹੁਣ ਉਹ ਪਿੰਡ ਤਾਂ ਇੱਕ ਤਰੀਕੇ ਨਾਲ ਜਿਹੜੀਆਂ ਪੰਚਾਇਤਾਂ ਉਹ ਹੀ ਦੁਬਾਰਾ ਚੁਣ ਲਈਆਂ ਗਈਆਂ। ਤਾਂ ਇਹ 14 ਪਿੰਡ ਹੈ, ਜਿਹਦੇ ਵਿੱਚ ਕੋਈ ਕਿਸੇ ਪਿੰਡ 'ਚ ਇੱਕ ਵਾਰਡ, ਕਿਸੇ ਪਿੰਡ 'ਚ 2 ਜਾਂ 3 ਵਾਰਡ ਇੱਦਾਂ ਰਹਿੰਦੇ ਆ। ਤਾਂ ਉਹਨਾਂ ਦੀ ਚੋਣ ਆ ਜਿਹੜੀ ਆਉਣ ਵਾਲੀ 15 ਤਰੀਕ ਨੂੰ ਇਹ ਕਰਵਾਈ ਜਾਣੀ ਹੈ ਤੇ ਦੌਲੇ ਪਿੰਡ ਦੇ ਵਿੱਚ ਪੂਰੀ ਦੀ ਪੂਰੀ ਪੰਚਾਇਤ ਦੀ ਜਿਹੜੀ ਚੋਣ ਦੇਖਣ ਨੂੰ ਤੁਹਾਨੂੰ ਮਿਲੇਗੀ। ਬਹੁਤ ਬਹੁਤ ਧੰਨਵਾਦ।